ਅਸੀਂ ਇੱਕ ਮਹੀਨੇ ਦੇ ਵਿੱਚ ਉੱਥੇ 7 ਲੱਖਪਤੀ ਬਣਾਏ। ਪਿਛਲੇ ਸਾਲ ਜੇ ਆਪਾਂ ਅਮਰਗੜ੍ਹ ਦੀ ਗੱਲ ਕਰੀਏ ਤਾਂ ਉੱਥੇ 48 ਲੱਖਪਤੀ ਜੋ ਸਾਡੀ ਵੇਚੀਆਂ ਟਿਕਟਾਂ 'ਚ ਬਣੇ ਨੇ।
ਲੱਕੀ ਪੰਡਤ ਕਿੰਨਾਂ ਲਈ ਲੱਕੀ ਹੈ?
ਲੋਕਾਂ ਲਈ ਇਹ ਵੀਰ ਜਿਹੜੇ ਵੀਡੀਓ ਦੇਖ ਰਹੇ ਨੇ, ਜਿਹੜੇ ਸਾਡੇ ਕੋਲ ਟਿਕਟਾਂ ਪਾ ਰਹੇ ਨੇ, ਇਹਨਾਂ ਲਈ ਲੱਕੀ ਆ ਮੈਂ। ਯਾਨੀ ਇਹ ਜਿਹੜਾ ਬੰਪਰ ਇਹ ਆ ਵੀ ਜਿਹਨੂੰ ਇਹ ਨਿਕਲਣਾ, ਉਹਨੂੰ ਗਰਮੀ 'ਚ ਵੀ ਠੰਡ ਲੱਗਣੀ ਹੈ।
ਤੁਸੀਂ ਜਿਵੇਂ ਕੋਈ ਕਸਟਮਰ ਆਂਦਾ ਹੈ, ਤੁਸੀਂ ਗ੍ਰਹਿ ਨਕਸ਼ਤਰ ਦੇਖ ਕੇ, ਟੇਵਾ ਦੇਖ ਕੇ ਤੁਸੀਂ ਲਾਟਰੀ ਦਾ ਜਿਹੜਾ ਨੰਬਰ ਦਿੰਦੇ ਹੋ?
ਉਹ ਦੇਖੋ ਜੀ, ਜਿੰਨਾ ਕਿ ਸਾਨੂੰ ਸਾਡਾ ਗਿਆਨ ਆ, ਉਨਾ ਕੁ ਅਸੀਂ ਵੰਡ ਰਹੇ ਹਾਂ, ਕਿਸੇ ਨੂੰ ਕੰਪੈਲ ਨਹੀਂ ਕਰਦੇ। ਇਹ ਨਹੀਂ ਹੈਗਾ ਅਸੀਂ ਹਰ ਕਸਟਮਰ ਨੂੰ ਕਹਿੰਦੇ ਆ। ਕਿਸਮਤ ਅਜਮਾਓ, ਕੀ ਪਤਾ ਤੁਹਾਡੀ ਕਿਸਮਤ ਕਿੱਥੇ ਆ ਕੇ ਸਾਥ ਦੇ ਜਾਵੇ ਤੁਹਾਡਾ। ਜੇਕਰ ਮੰਨ ਲਓ ਤੁਹਾਨੂੰ 2.5 ਕਰੋੜ ਦਾ ਪ੍ਰਾਈਜ਼ ਲੱਗਦਾ, ਤੁਹਾਡੀਆਂ ਦੋ ਤਿੰਨ ਪੀੜ੍ਹੀਆਂ ਆਰਾਮ ਨਾਲ ਬਹਿ ਕੇ ਖਾਣਗੀਆਂ ਬੈਂਕ ਵਿਆਜ ਦੇ ਉੱਪਰ। 150 ਤੋਂ ਪਲੱਸ ਕਰੋੜਪਤੀ, 1000 ਤੋਂ ਪਲੱਸ ਲੱਖਪਤੀ ਇਹ ਸਾਡੇ ਆਫਿਸ ਦੇ ਵਿੱਚੋਂ ਬਣ ਚੁੱਕੇ ਨੇ। ਜਿੱਦਾਂ ਹੁਣ ਅਸੀਂ ਬਾਜ਼ਾਰ ਜਾਂਦੇ ਹਾਂ, ਪੈਦਲ ਜਾਣਾ, ਗੱਡੀ ਤੱਕ ਜਾਣਾ, ਤਾਂ ਫੇਸ ਲੁਕੋ ਕੇ ਜਾਣਾ। ਲੋਕ ਸਾਰੇ ਪਹਿਚਾਣਦੇ ਨੇ, ਸ਼ਕਲ ਦੀ ਪਹਿਚਾਣ ਕਰਨ ਲੱਗ ਗਏ। ਲੋਕ ਖੜ੍ਹ ਜਾਂਦੇ, ਫੋਟੋਆਂ ਵਗੈਰਾ ਖਿਚਾਉਂਦੇ ਨੇ। ਇਸ ਕਰਕੇ ਫਿਰ ਫੇਸ ਲੁਕੋ ਕੇ ਜਾਣਾ ਪੈਂਦਾ, ਕੋਈ ਟਾਈਮ ਦੀ ਹੁੰਦਾ ਨਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ city home news ਤੇ ਮੈਂ ਤੁਹਾਡੇ ਨਾਲ ਜਸਪ੍ਰੀਤ। ਲਾਟਰੀ ਪਾਉਣ ਦਾ ਸ਼ੌਂਕ ਹਰ ਇਨਸਾਨ ਨੂੰ ਹੁੰਦਾ ਹੈ, ਪਰ ਹਰ ਇਨਸਾਨ ਚਾਹੁੰਦਾ ਹੈ ਕਿ ਅਸੀਂ ਆਪਣੀ ਭਵਿੱਖ ਜਿਹੜਾ ਅਜ਼ਮਾਈਏ, ਆਪਣੀ ਕਿਸਮਤ ਅਜ਼ਮਾਈਏ ਕਿ ਸ਼ਾਇਦ ਅਸੀਂ ਲੱਖਪਤੀ, ਕਰੋੜਪਤੀ ਬਣ ਜਾਈਏ। ਸੋ ਅਜਿਹੇ ਇੱਕ ਮੁੱਦੇ ਤੇ ਆਪਾਂ ਅੱਜ ਗੱਲਬਾਤ ਕਰਨ ਜਾ ਰਹੇ ਹਾਂ। ਸਾਡੇ ਨਾਲ ਜੁੜੇ ਨੇ ਲੱਕੀ ਪੰਡਤ ਜੀ। ਪੰਡਤ ਕੌਣ ਨੇ, ਇਹ ਕਿੱਦਾਂ ਦੇ ਨੇ ਔਰ ਲਾਟਰੀ ਕਿੱਦਾਂ ਪਾਉਂਦੇ ਨੇ, ਲੋਕ ਕਿੱਦਾਂ ਲੱਖਪਤੀ ਬਣਦੇ ਨੇ, ਕਿੱਦਾਂ ਕਰੋੜਪਤੀ ਬਣਦੇ ਨੇ, ਗੱਲਬਾਤ ਕਰਦੇ ਹਾਂ, ਕਿਉਂਕਿ ਬਹੁਤ ਮਸ਼ਹੂਰੀ ਦੇਖੀ ਇਹਨਾਂ ਦੀ, ਮਲੇਰਕੋਟਲੇ ਤੱਕ ਦੀ ਇਹਨਾਂ ਦੀ ਮਸ਼ਹੂਰੀ ਦੇਖੀ ਹੈ। ਸੋ ਗੱਲਬਾਤ ਕਰਦੇ ਹਾਂ। ਫਿਲਹਾਲ ਜਿਹੜਾ ਪੰਜਾਬ ਸਟੇਟ ਸਮਰ ਲਾਟਰੀ ਸਪੈਸ਼ਲ ਨਿਕਲ ਰਿਹਾ ਹੈ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਇਸੇ ਮੁੱਦੇ ਤੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਮੈਡਮ ਜੀ।
ਕੀ ਹਾਲ ਚਾਲ ਜੀ?
ਬਹੁਤ ਵਧੀਆ ਜੀ, ਕਿਰਪਾ ਪਰਮਾਤਮਾ ਦੀ, ਇਹਨਾਂ ਵੀਰਾਂ ਦੀ ਜਿਹੜੇ ਨੇ ਸਾਨੂੰ ਇੱਥੇ ਤੱਕ ਪਹੁੰਚਾਇਆ।
ਬੜੀਆਂ ਧੁੰਮਾਂ ਪਾਈਆਂ ਤੁਸੀਂ ਮਲੇਰਕੋਟਲੇ ਤੱਕ, ਕਹਿੰਦੇ ਜੀ ਪੰਡਤ ਲਾਟਰੀ ਵਾਲੇ ਬੜੇ ਫੇਮਸ ਨੇ। ਕਿਸ ਵਜ੍ਹਾ ਤੋਂ ਫੇਮਸ ਹੋਏ, ਆਹ ਕਲੀਅਰ ਕਰੋ ਪਹਿਲੇ।
ਮੈਡਮ ਜੀ, ਫੇਮਸ ਤਾਂ ਦੇਖੋ ਜਦ ਪਰਮਾਤਮਾ ਨੇ ਕਰਨਾ ਨਾ, ਕਹਿੰਦੇ ਲੱਲੂ ਕਰੇ ਕਵੱਲੀਆਂ ਰੱਬ ਸਿੱਧੀਆਂ ਪਾਵੇ, ਹਨਾ, ਇਹ ਗੱਲ ਵੀ ਹੁੰਦੀ ਹੈ ਨਾ। ਬਾਕੀ ਇਹ ਵੀ 20-20 ਸਾਲ ਲੋਕਾਂ ਨੂੰ ਹੋ ਗਏ ਸੀ, ਕਦੇ ਕਿਸੇ ਨੇ ਇਹ ਨਹੀਂ ਸੁਣਿਆ ਸੀ ਵੀ ਮਲੇਰਕੋਟਲੇ ਦੇ ਵਿੱਚ ਕਿਸੇ ਦਾ ਇਨਾਮ ਲੱਗਿਆ। ਪਰ ਅਸੀਂ ਇੱਕ ਮਹੀਨੇ ਦੇ ਵਿੱਚ ਉੱਥੇ 7 ਲੱਖਪਤੀ ਬਣਾਏ, ਵਿਸਾਖੀ ਤੋਂ ਸਟਾਰਟਿੰਗ ਕਰੀ ਹੁਣ ਤੱਕ। ਤੇ ਬਾਕੀ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵੀ ਲੱਖਪਤੀ ਬਣਨਗੇ ਨਾ। ਤੇ ਪਿਛਲੇ ਸਾਲ ਜੇ ਆਪਾਂ ਅਮਰਗੜ੍ਹ ਦੀ ਗੱਲ ਕਰੀਏ ਤਾਂ ਉੱਥੇ 48 ਲੱਖਪਤੀ ਜੋ ਸਾਡੀ ਵੇਚੀਆਂ ਟਿਕਟਾਂ 'ਚ ਬਣੇ ਨੇ। ਤੇ ਬਾਕੀ ਗੱਲ ਇਮਾਨਦਾਰੀ ਦੀ ਆ, ਲੋਕਾਂ ਨੂੰ ਫੋਨ ਕਰੀਦਾ, ਜੇਕਰ ਕਿਸੇ ਦਾ 1500 ਦਾ ਪ੍ਰਾਈਜ਼ ਲੱਗਦਾ, ਉਹਨੂੰ ਵੀ ਕਾਲ ਕਰਦੇ ਆ। ਪੰਜਾਬ ਦੇ ਵਿੱਚ ਕੋਈ ਇਹੋ ਜਿਹਾ ਲੋਟਰੀ ਵਾਲਾ ਨਹੀਂ ਹੈਗੇ ਵੀ ਕੋਈ ਕਿਸੇ ਨੂੰ ਫੋਨ ਕਰਦਾ ਹੋਵੇ ਵੀ ਛੋਟੇ ਨਾਮ ਤੇ ਵੀ ਤੁਹਾਡਾ 1500 ਲੱਗਿਆ ਜਾਂ 500 ਲੱਗਿਆ।
ਅੱਛਾ, ਤੁਸੀਂ ਬਕਾਇਦਾ ਕਸਟਮਰ ਨੂੰ ਫੋਨ ਕਰਕੇ ਦੱਸ ਦਿਓ ਕਿ ਤੁਹਾਡਾ ਇਨਾਮ ਨਿਕਲ ਗਿਆ?
ਹਾਂਜੀ, ਸਾਡੀ ਸਪੈਸ਼ਲ ਸਟਾਫ ਆ ਵੀ ਚਾਹੇ ਛੋਟਾ ਨਾਮ ਲੱਗੇ, ਚਾਹੇ ਵੱਡਾ ਲੱਗੇ, ਕਸਟਮਰ ਨੂੰ ਕਾਲ ਕਰਨੀ ਹੈ, ਕਸਟਮਰ ਦਾ ਕੋਈ ਪੈਸਾ ਬੇਕਾਰ ਨਾ ਜਾਵੇ। ਠੀਕ ਹੈ, ਇਹ ਕੰਮ ਕੋਈ ਨਹੀਂ ਕਰਦਾ, ਅਸੀਂ ਕਰਦੇ ਹਾਂ। ਇੱਕ ਦੋ ਬੰਦੇ ਸਾਨੂੰ ਦੇਖ ਕੇ ਲੱਗਣ, ਗੱਲਾਂ ਬਾਤਾਂ ਨੇ, ਉਹਨਾਂ ਸਲਾਹ ਮਸ਼ਵਰਾ ਕਰ ਲਿਆ, ਲੱਗ ਜਾਣਗੇ।
ਤੇ ਲੱਕੀ ਪੰਡਤ ਕਿੰਨਾਂ ਲਈ ਲੱਕੀ ਹੈ?
ਲੋਕਾਂ ਲਈ ਇਹ ਵੀਰ ਜਿਹੜੇ ਵੀਡੀਓ ਦੇਖ ਰਹੇ ਨੇ, ਜਿਹੜੇ ਸਾਡੇ ਕੋਲ ਟਿਕਟਾਂ ਪਾ ਰਹੇ ਨੇ, ਇਹਨਾਂ ਲਈ ਲੱਕੀ ਆ ਮੈਂ। ਅੱਛਾ। ਤੇ ਇਹ ਮੇਰੇ ਲਈ ਲੱਕੀ ਨੇ, ਜਿਨ੍ਹਾਂ ਨੇ ਮੈਨੂੰ ਇੱਥੇ ਤੱਕ ਪਹੁੰਚਾਇਆ। ਪਰਮਾਤਮਾ ਦੀ ਕਿਰਪਾ ਨਾਲ ਅੱਜ ਆਪਾਂ ਬਠਿੰਡਾ, ਲੁਧਿਆਣਾ, ਅਮਰਗੜ੍ਹ, ਮਲੇਰਕੋਟਲਾ ਤੇ ਆਉਣ ਵਾਲੇ ਟਾਈਮ ਮੁਕਤਸਰ ਤੇ ਮੋਗਾ ਦੇ ਵਿੱਚ ਵੀ ਜਾ ਰਹੇ ਹਾਂ।
ਤੇ ਨਾਲ ਇਨਾਮ ਵੀ ਲੱਗ ਰਹੇ ਨੇ ਤੇ ਨਵੇਂ ਨਵੇਂ ਆਫਰ ਵੀ ਲੈ ਕੇ ਆ ਰਹੇ ਹਾਂ ਜੀ।
ਹੁਣ ਖਾਸ ਕੀ ਆ ਰਿਹਾ ਹੈ ਸਮਰ ਸਪੈਸ਼ਲ?
ਇਸ ਟਾਈਮ ਗਰਮੀਆਂ ਦਾ ਤੋਹਫਾ ਜੀ, ਪੰਜਾਬ ਸਰਕਾਰ ਦਾ ਡਰਾਅ ਆ, ਸਮਰ ਸਪੈਸ਼ਲ ਬੰਪਰ। ਯਾਨੀ ਇਹ ਜਿਹੜਾ ਬੰਪਰ ਇਹ ਆ ਵੀ ਜਿਹਨੂੰ ਇਹ ਨਿਕਲਣਾ, ਉਹਨੂੰ ਗਰਮੀ 'ਚ ਵੀ ਠੰਡ ਲੱਗਣੀ ਆ। ਠੀਕ ਹੈ, ਪੂਰੀ ਗਰਮੀ 'ਚ ਇਹਦਾ ਡਰਾਅ ਆ 21 ਜੂਨ ਦਾ। ਤੇ ਇਹਦਾ ਜਿਹੜਾ 2.5 ਕਰੋੜ ਰੁਪਏ ਦਾ ਪ੍ਰਾਈਜ਼ ਆ ਫਸਟ, ਉਹ ਪਬਲਿਕ ਟੂ ਗਰੰਟਡ ਹੈ ਜੀ, ਵੀ ਪਬਲਿਕ ਦੇ ਵਿੱਚ ਨਿਕਲਣਾ ਹੀ ਨਿਕਲਣਾ। ਉਸ ਤੋਂ ਬਾਅਦ ਵਿੱਚ ਇਹਦੇ ਵਿੱਚ ਸੈਕੰਡ ਪ੍ਰਾਈਜ਼ ਨੇ ਜੀ 20-20 ਲੱਖ ਰੁਪਏ ਦੇ, 10-10 ਲੱਖ ਦੇ ਪੰਜ ਪ੍ਰਾਈਜ਼ ਨੇ ਤੇ 5-5 ਲੱਖ ਦੇ ਪੰਜ ਪ੍ਰਾਈਜ਼ ਨੇ। ਹੋਰ ਵੀ ਅਨੇਕਾਂ ਦਿਲ ਖਿੱਚਵੇਂ ਇਨਾਮ ਪੰਜਾਬ ਸਟੇਟ ਸਮਰ ਸਪੈਸ਼ਲ ਬੰਪਰ 'ਚ ਨੇ ਜੀ।
ਤੇ ਇਹਨਾਂ ਵਿੱਚੋਂ ਕਿੰਨੇ ਜੇਤੂ ਕਿੰਨੇ ਹੋਣਗੇ?
ਇਹਨਾਂ ਦੇ ਵਿੱਚੋਂ ਟੋਟਲ ਜੀ, ਜੇਕਰ ਗੱਲ ਕਰੀਏ ਆਪਾਂ, ਜਿਹੜੇ ਟੋਟਲ ਪ੍ਰਾਈਜ਼ ਨੇ ਵਿੱਚ ਹੀ ਲੱਖਪਤੀ, ਕਰੋੜਪਤੀ, ਹਜ਼ਾਰਪਤੀ, 25,816 ਕਸਟਮਰ ਨੂੰ ਇਨਾਮ ਮਿਲਦੇ ਨੇ। ਤੇ 6 ਲੱਖ ਇਹ ਟਿਕਟ ਪ੍ਰਿੰਟ ਹੋਈ ਹੈ ਜੀ, 3 ਲੱਖ ਏ ਦੀ ਆ, 3 ਲੱਖ ਬੀ ਦੀ ਆ।
ਠੀਕ ਹੈ।
ਤੇ ਏ ਬੀ ਦਾ ਸੇਮ ਨੰਬਰ ਪਾਓ ਤੇ ਉਹਦੇ ਵਿੱਚ ਤੁਹਾਡਾ ਜਿਹੜਾ ਫਸਟ ਪ੍ਰਾਈਜ਼ ਆ, ਸੈਕੰਡ, ਥਰਡ, ਫੋਰਥ ਤੱਕ ਤੁਹਾਡਾ ਸੀਰੀਜ਼ ਦਾ ਫਰਕ ਨਹੀਂ ਪਊਗਾ। ਜੇਕਰ ਉਸ ਤੋਂ ਬਾਅਦ ਦੇ ਵਿੱਚ ਪ੍ਰਾਈਜ਼ ਲੱਗਦਾ ਕੋਈ, ਤਾਂ ਉਹ ਡਬਲ ਮਿਲੇਗਾ ਤੁਹਾਨੂੰ ਜੀ।
ਠੀਕ ਹੈ, ਤੇ ਇੱਕ ਚੀਜ਼ ਆ ਜ਼ਰੂਰ ਕਲੀਅਰ ਕਰਨੀ ਹੈ ਕਿ ਤੁਸੀਂ ਜਿਵੇਂ ਕੋਈ ਕਸਟਮਰ ਆਂਦਾ ਹੈ, ਤੁਸੀਂ ਗ੍ਰਹਿ ਨਕਸ਼ਤਰ ਦੇਖ ਕੇ, ਟੇਵਾ ਦੇਖ ਕੇ ਤੁਸੀਂ ਲਾਟਰੀ ਦਾ ਜਿਹੜਾ ਨੰਬਰ ਦਿੰਦੇ ਹੋ?
ਉਹ ਦੇਖੋ ਜੀ, ਜਿੰਨਾ ਕੁ ਸਾਨੂੰ ਸਾਡਾ ਗਿਆਨ ਆ, ਓਨਾ ਕੁ ਅਸੀਂ ਵੰਡ ਰਹੇ ਹਾਂ, ਕਿਸੇ ਨੂੰ ਕੰਪੈਲ ਨਹੀਂ ਕਰਦੇ। ਇਹ ਨਹੀਂ ਹੈਗਾ ਅਸੀਂ ਹਰ ਕਸਟਮਰ ਨੂੰ ਕਹਿੰਦੇ ਆ। ਜੇਕਰ ਕੋਈ ਸਾਡੇ ਕੋਲ ਵਿਦਆਊਟ ਡੇਟ ਆਫ ਬਰਥ ਤੋਂ ਟਿਕਟ ਪਾਉਣਾ ਚਾਹੁੰਦਾ ਤਾਂ ਬੇਸ਼ੱਕ ਪਾ ਸਕਦਾ, ਪਰ ਜਿਹੜੇ ਲੋਕ ਇਸ ਚੀਜ਼ ਤੇ ਵਿਸ਼ਵਾਸ ਕਰਦੇ ਨੇ, ਕੋਈ ਕਿਸੇ ਦਾ ਵਿਸ਼ਵਾਸ ਹੈਗਾ ਸਾਡੇ ਤੇ, ਤਾਂ ਉਹ ਆਪਣਾ ਡੇਟ ਆਫ ਬਰਥ ਲਿਆਉਣ, ਜਨਮ ਦਾ ਟਾਈਮ ਲਿਆਉਣ, ਉਹਦੇ ਅਕੋਰਡਿੰਗ ਜੋ ਉਹਨਾਂ ਦਾ ਲੱਕੀ ਨੰਬਰ ਬਣਦਾ ਹੁੰਦਾ, ਉਹ ਅਸੀਂ ਟਿਕਟਾਂ ਦੇ ਕੇ ਉਹਨਾਂ ਨੂੰ ਟਿਕਟਾਂ ਦਿੰਦੇ ਹਾਂ ਤੇ ਪਰਮਾਤਮਾ ਸੁੱਖ ਰੱਖੇ ਤੇ ਉਹਨਾਂ ਦਾ ਇਨਾਮ ਵੀ ਲੱਗਦਾ।
ਅੱਛਾ, ਮਤਲਬ ਕਹਿ ਸਕਦੇ ਹਾਂ ਕਿ ਲੱਖਪਤੀ, ਕਰੋੜਪਤੀ ਤੁਸੀਂ ਆਮ ਬਣਾਉਂਦੇ ਹੋ ਲੋਕ?
ਬਣਦੇ ਨੇ ਜੀ। ਆ ਇੱਕ ਮਹੀਨੇ ਦੇ ਵਿੱਚ 7 ਲੱਖਪਤੀ ਬਣੇ ਨੇ। ਵਿਸਾਖੀ 'ਚ 5 ਲੱਖ ਦਾ ਪ੍ਰਾਈਜ਼ ਲੱਗਿਆ ਸੀ ਤੇ ਅਸੀਂ ਜਿਹੜੀ ਰਾਸ਼ੀ ਦੇ ਵਿੱਚ ਗਿਆ, ਉਹੀ ਰਾਸ਼ੀ ਦੇ ਵਿੱਚ ਇਨਾਮ ਲੱਗ ਰਿਹਾ। ਅਸੀਂ ਮਕਰ ਰਾਸ਼ੀ ਦਾ ਬਹੁਤ ਵੀਡੀਓ ਪਈਆਂ ਜਿੱਥੇ ਮਕਰ ਦੇ ਵਿੱਚ ਇਨਾਮ ਲੱਗਿਆ ਉਹ। ਉਸ ਤੋਂ ਬਾਅਦ ਦੇ ਵਿੱਚ 2.25 ਲੱਗਿਆ, ਫਿਰ 4.5 ਲੱਗਿਆ, ਫਿਰ 2.25 ਲੱਗਿਆ, ਫਿਰ 4.5 ਲੱਖ ਲੱਗਿਆ, ਫਿਰ 2.25 ਲੱਗਿਆ ਤੇ ਉਸ ਤੋਂ ਬਾਅਦ ਸਟਾਰਟਿੰਗ ਜਿਹੜੀ ਨਵੇਂ ਸਾਲ ਦੀ ਕਰੀ ਸੀ, ਉਹ ਕਰੀ ਅਸੀਂ 21 ਲੱਖ ਤੋਂ।
ਇਹ ਜਿਹੜੀ ਤੁਸੀਂ ਹੁਣ ਜਿਵੇਂ ਬੋਲਿਆ ਕੰਨਿਆ ਰਾਸ਼ੀ ਪ੍ਰਧਾਨ ਫਿਲਹਾਲ ਚੱਲ ਰਿਹਾ ਗ੍ਰਹਿ, ਜਿਵੇਂ ਇਹ ਗ੍ਰਹਿਆਂ ਦੀ ਚਾਲ ਦੇ ਅਕੋਰਡਿੰਗ ਤੁਸੀਂ ਦੱਸਦੇ ਹੋ?
ਇਹ ਲੱਕੀ ਹੁੰਦੀਆਂ ਨੇ ਰਾਸ਼ੀਆਂ ਲਈ ਵੀ ਅੱਜ ਦਾ ਟਾਈਮ, ਹੁਣ ਜਿਵੇਂ 7ਵੇਂ ਮਹੀਨੇ ਤੱਕ ਕੰਨਿਆ ਤੇ ਕੁੰਭ ਰਾਸ਼ੀ ਲਈ 7ਵੇਂ ਮਹੀਨੇ ਤੱਕ ਦਾ ਟਾਈਮ ਬਿਲਕੁਲ ਲੱਕੀ ਆ। ਉਹ ਕੋਈ ਵੀ ਕੰਮ ਕਰਦੇ ਨੇ, ਉਹਨਾਂ ਨੂੰ ਬੈਨੀਫਿਟ ਹੀ ਮਿਲੂਗਾ। ਲਾਟਰੀ ਦਾ ਅਚਾਨਕ ਪੈਸਾ ਵੀ ਉਹਨਾਂ ਦੀ ਕਿਸਮਤ ਦੇ ਵਿੱਚ ਉਹ ਰਾਸ਼ੀ ਦੇ ਅਚਾਨਕ ਪੈਸਾ ਆ ਸਕਦਾ।
ਮਤਲਬ ਅਜ਼ਮਾ ਸਕਦਾ ਇਨਸਾਨ।
ਹਾਂਜੀ, ਅਜਮਾਓ। ਦੇਖੋ, ਵੈਸੇ ਵੀ ਆਪਾਂ ਖਰਚਾ ਕਰਦੇ ਹਾਂ, ਕਿਸਮਤ ਅਜਮਾਓ, ਕੀ ਪਤਾ ਤੁਹਾਡੀ ਕਿਸਮਤ ਕਿੱਥੇ ਆ ਕੇ ਸਾਥ ਦੇ ਜਾਵੇ ਤੁਹਾਡਾ। ਜੇਕਰ ਮੰਨ ਲਓ ਤੁਹਾਨੂੰ 2.5 ਕਰੋੜ ਦਾ ਪ੍ਰਾਈਜ਼ ਲੱਗਦਾ, ਤੁਹਾਡੀਆਂ ਦੋ ਤਿੰਨ ਪੀੜ੍ਹੀਆਂ ਆਰਾਮ ਨਾਲ ਬਹਿ ਕੇ ਖਾਣਗੀਆਂ ਬੈਂਕ ਵਿਆਜ ਦੇ ਉੱਪਰ।
ਤੇ ਹੁਣ ਤੱਕ ਕਿੰਨੇ ਕੁ ਕਰੋੜਪਤੀ ਕਿੰਨੇ ਕੁ ਬਣੇ? ਤੁਸੀਂ ਲੱਖਪਤੀ ਦਾ ਦੱਸਿਆ।
ਸਾਡੇ ਜਿਹੜੀ ਮੇਰੀ ਵੇਚੀ ਟਿਕਟ ਦੇ ਵਿੱਚ ਉਹਨੇ ਤਾਂ ਲੱਖਪਤੀ ਬਣੇ ਨੇ, ਕਿਉਂਕਿ ਮੈਂ ਕੰਮ ਕਰਦੇ ਨੂੰ ਅਜੇ ਡੇਢ ਕੁ ਸਾਲ ਹੀ ਹੋਇਆ, 1.5-2 ਸਾਲ, ਠੀਕ ਹੈ। ਪਰ ਜਿਨ੍ਹਾਂ ਦਾ ਮੈਂ ਕੰਮ ਕਰ ਰਿਹਾ ਭਨੋਟ ਇੰਟਰਪ੍ਰਾਈਜ਼ ਦਾ, ਜਿੱਥੇ ਮੈਂ ਬੈਠਾ, 150 ਤੋਂ ਪਲੱਸ ਕਰੋੜਪਤੀ, 1000 ਤੋਂ ਪਲੱਸ ਲੱਖਪਤੀ ਇਹ ਸਾਡੇ ਆਫਿਸ ਦੇ ਵਿੱਚੋਂ ਬਣ ਚੁੱਕੇ ਨੇ ਤੇ ਆਲ ਇੰਡੀਆ ਨੰਬਰ 1 ਦੇ ਵਿੱਚ ਅਸੀਂ ਸਾਡੇ ਭਨੋਟ ਇੰਟਰਪ੍ਰਾਈਜ਼ ਦੀ ਸ਼ੌਪ ਆਉਂਦੀ ਹੈ ਜੀ।
ਅੱਛਾ, ਤੇ ਜਿਵੇਂ ਤੁਸੀਂ ਕਹਿੰਦੇ ਹੋ ਕਿ ਇੱਥੇ ਕੋਈ ਨੰਬਰਿੰਗ ਦਾ ਵੀ ਕੁਝ ਹੁੰਦਾ, ਕੁਝ A series, B series ਦਾ ਵੀ?
ਵਿੱਚ ਏ ਸੀਰੀਜ਼ ਜਿਵੇਂ ਬੰਪਰ ਹੈ, A ਤੇ B series ਦੇ ਵਿੱਚ ਸਭੀਆਂ 3 ਲੱਖ 3 ਲੱਖ ਟਿਕਟਾਂ। ਇਦਾਂ ਵਿਦਆਊਟ ਸੀਰੀਜ਼ ਵੀ ਡਰਾ ਆਉਂਦੇ ਨੇ। ਸੀਰੀਜ਼ ਦੇ ਹਿਸਾਬ ਨਾਲ ਜਿੱਦਾਂ ਦੀ ਗਵਰਨਮੈਂਟ ਦੀ ਸਕੀਮ ਹੁੰਦੀ ਆ, ਉਦਾਂ ਦੀਆਂ ਟਿਕਟਾਂ ਸਾਡੇ ਕੋਲ ਅਵੇਲੇਬਲ ਹੁੰਦੀਆਂ ਨੇ।
ਠੀਕ ਹੈ। ਵਿੱਚ ਗ੍ਰਹਿ ਨਕਸ਼ਤਰਾਂ ਦਾ ਵੀ ਪੂਰਾ ਪੂਰਾ ਰੋਲ ਹੁੰਦਾ, ਆਪਾਂ ਮੰਨਦੇ ਹਾਂ?
ਦੇਖੋ ਜੀ, ਹਰ ਇੱਕ ਚੀਜ਼ 'ਚ ਰੋਲ ਹੋਊਗਾ। ਆਪਣੇ ਵੈਸੇ ਲੋਟਰੀ ਨਹੀਂ, ਵੈਸੇ ਵੀ ਕੰਮਾਂ ਕਾਰਾਂ ਦੇ ਵਿੱਚ ਜੇ ਰੋਲ ਹੁੰਦਾ ਤਾਂ ਹੀ ਲੋਕ ਵਿਆਹ ਤੋਂ ਪਹਿਲਾਂ ਕੁੰਡਲੀਆਂ ਮਿਲਾਉਂਦੇ ਨੇ। ਜੇਕਰ ਨਹੀਂ ਤਾਂ ਕੋਈ ਕੁੰਡਲੀਆਂ ਮਿਲਾਉਣ ਦੀ ਲੋੜ ਹੀ ਨਹੀਂ ਹੈਗੀ। ਜੇਕਰ ਇਹ ਕੋਈ ਚੀਜ਼ ਹੈਗੀ ਆ, ਕੋਈ ਜੋਤਿਸ਼ ਵਗੈਰਾ ਵਿੱਚ ਲੋਕ ਕਹਿੰਦੇ ਨੇ ਹੈ ਹੀ ਨਹੀਂ, ਤਾਂ ਗਵਰਨਮੈਂਟ ਪੜ੍ਹਾਈ ਕਿਉਂ ਕਰਾਉਂਦੀ ਆ? ਕਾਲਜ ਬਣੇ ਹੋਏ, ਡਿਗਰੀਆਂ ਮਿਲਦੀਆਂ ਨੇ, ਜੇ ਕੋਈ ਗੱਲਬਾਤ ਤਾਂ ਹੀ ਮਿਲਦੀ ਹੈ ਨਾ।
ਤੁਹਾਨੂੰ ਇੰਨੀ ਦੂਰ ਲੋਕ ਮਿਲਣ ਆਉਂਦੇ ਨੇ ਵੱਖ-ਵੱਖ ਸ਼ਹਿਰਾਂ ਤੋਂ, ਮਲੇਰਕੋਟਲੇ ਸਪੈਸ਼ਲ ਫੇਮਸ ਹੈ ਲੱਕੀ ਪੰਡਤ, ਤੇ ਮਲੇਰਕੋਟਲੇ ਦੇ ਵਿੱਚ ਵੀ ਕੋਈ ਇਨਾਮ ਨਿਕਲਿਆ ਹੁਣ ਤੱਕ?
ਮਲੇਰਕੋਟਲੇ 7 ਲੱਖਪਤੀ ਜੀ। ਇੱਕ ਮਹੀਨੇ ਦੇ ਵਿੱਚ ਰਿਕਾਰਡ ਬਣਾਇਆ। 20-20 ਸਾਲ ਹੋ ਗਏ ਸੀ, ਕਿਸੇ ਤੋਂ ਪ੍ਰਾਈਜ਼ ਨਹੀਂ ਲੱਗਿਆ ਸੀ। ਮਲੇਰਕੋਟਲੇ ਲੋਕਾਂ ਦਾ ਲੋਟਰੀ ਤੋਂ ਵਿਸ਼ਵਾਸ ਉੱਠ ਖੜਿਆ ਸੀ ਵੀ ਲੋਟਰੀ ਦਾ ਇਨਾਮ ਹੀ ਨਹੀਂ ਲੱਗਦਾ, ਫੇਕ ਆ। ਪਰ ਅਸੀਂ ਮਹੀਨਾ ਸਾਨੂੰ ਅਜੇ ਉੱਤੇ ਹੋਇਆ, 2 ਮਹੀਨੇ ਹੋਣਗੇ ਹੁਣ 1 ਤਰੀਕ ਨੂੰ, ਅਸੀਂ 7 ਲੱਖਪਤੀ ਬਣਾ ਕੇ ਲੋਕਾਂ ਦਾ ਵਿਸ਼ਵਾਸ ਬਣਾਤਾ ਉੱਤੇ ਦੁਬਾਰਾ। ਜਿਹੜੇ ਲੋਕ ਪਹਿਲਾਂ ਟਿਕਟ ਪਾਉਣੀ ਛੱਡ ਗਏ ਸੀ, ਕਿਸਮਤ ਅਜਮਾਉਣੀ ਛੱਡ ਗਏ ਸੀ, ਉਹ ਦੁਬਾਰਾ ਸਾਡੇ ਕੋਲ ਟਿਕਟਾਂ ਪਾਉਣ ਲੱਗ ਗਏ ਜੀ।
ਮਤਲਬ ਜਨਤਾ ਦਾ ਇੰਨਾ ਪਿਆਰ ਮਿਲ ਰਿਹਾ ਤੁਹਾਨੂੰ?
ਹਾਂਜੀ, ਵਾਧੂ ਜੀ ਪਿਆਰ ਤਾਂ। ਦੇਖ ਲਓ ਵੀ ਆਹ ਕੱਪੜਾ ਵਿੱਚ ਲੋਕ ਕਹਿੰਦੇ ਪੰਡਤ ਜੀ ਗਲ ਦੇ ਵਿੱਚ ਚੁੰਨੀ ਕਿਉਂ ਪਾ ਕੇ ਰੱਖਦਾ, ਮਫਲਰ। ਇਹ ਵੀਰ ਜੀ ਇਹ ਆ ਵੀ ਜਿੱਦਾਂ ਹੁਣ ਅਸੀਂ ਬਾਜ਼ਾਰ ਜਾਂਦੇ ਹਾਂ, ਪੈਦਲ ਜਾਣਾ, ਗੱਡੀ ਤੱਕ ਜਾਣਾ, ਤਾਂ ਫੇਸ ਲੁਕੋ ਕੇ ਜਾਣਾ। ਲੋਕ ਸਾਰੇ ਪਹਿਚਾਣਦੇ ਨੇ, ਸ਼ਕਲ ਦੀ ਪਹਿਚਾਣ ਕਰਨ ਲੱਗ ਗਏ। ਲੋਕ ਖੜ੍ਹ ਜਾਂਦੇ, ਫੋਟੋਆਂ ਵਗੈਰਾ ਖਿਚਾਉਂਦੇ ਨੇ। ਇਸ ਕਰਕੇ ਫਿਰ ਫੇਸ ਲੁਕੋ ਕੇ ਜਾਣਾ ਪੈਂਦਾ, ਕੋਈ ਟਾਈਮ ਦੀ ਹੁੰਦਾ ਨਾ ਘਰ ਵੀ।
ਸੈਲੀਬ੍ਰਿਟੀ ਬਣ ਗਏ ਮਤਲਬ।
ਪਰਮਾਤਮਾ ਦੀ ਕਿਰਪਾ ਜੀ। ਬਾਕੀ ਅੱਗੇ ਦੇਖੋ ਕੀ ਕੀ ਬਣਦੇ ਨਾ, ਪਰਮਾਤਮਾ ਜਿਵੇਂ ਚਾਹੂਗਾ ਉਦਾਂ ਹੋਈ ਜਾਣਾ ਜੀ।
ਅਗਰ ਕਿਸੇ ਨੇ ਲੋਟਰੀ ਪਾਣੀ ਹੋਵੇ, ਤੁਹਾਨੂੰ ਕਿੱਥੇ ਆ ਕੇ ਮਿਲ ਸਕਦੇ?
ਦੇਖੋ ਜੀ, ਸ਼ਨੀਵਾਰ ਨੂੰ ਤਾਂ ਪੱਕਾ ਮੇਰਾ ਲੁਧਿਆਣੇ ਦਾ ਦਿਨ ਹੁੰਦਾ ਜੀ। ਘੰਟਾ ਘਰ, GTB market, ਦੁਕਾਨ ਨੰਬਰ 40 ਦੇ ਉੱਪਰ ਟੋਕਨ ਲਗਵਾਓ ਤੇ ਨਾਲ ਮਨਰਵਾ ਦੇ ਮਾਰਕੀਟ ਦੇ ਵਿੱਚ ਮੈਂ ਬੈਠਾ, ਉਹਨਾਂ ਨੇ ਤੁਹਾਨੂੰ ਐਡਰੈਸ ਸਮਝਾ ਦੇਣਾ। ਉਹ ਹਰ ਸ਼ਨੀਵਾਰ ਮੈਂ ਆਉਣਾ ਹੀ ਆਉਣਾ। ਤੇ ਮੰਗਲਵਾਰ ਦਾ ਦਿਨ ਹੈਗਾ ਜੀ ਬਠਿੰਡਾ ਦੇ ਵਿੱਚ, ਹਾਜੀ ਰਤਨ ਰੋਡ, ਸਬਜ਼ੀ ਮੰਡੀ, ਦੁਕਾਨ ਨੰਬਰ 42 ਵੀ, 4 ਨੰਬਰ ਗੇਟ ਵੜ ਕੇ ਨੇੜੇ ਯੂਨੀਅਨ ਬੈਂਕ। ਤੇ ਉਸ ਤੋਂ ਇਲਾਵਾ ਬਾਕੀ ਦਿਨ ਮੈਂ ਹੁੰਦਾ ਜੀ ਮਲੇਰਕੋਟਲੇ। ਤੇ ਜੇ ਕਿਸੇ ਵੀਰ ਨੇ ਯਾਨੀ ਉੱਥੇ ਟਿਕਟ ਪਾਉਣੀ ਤਾਂ ਮਲੇਰਕੋਟਲੇ ਆ, 2 ਦਿਨ ਮੈਂ ਬਾਹਰ ਹੁੰਦਾ। ਤੇ ਉਸ ਤੋਂ ਇਲਾਵਾ ਇਹ ਨਹੀਂ ਹੈਗਾ ਵੀ ਜੇ ਮੈਂ ਸ਼ਨੀਵਾਰ ਨੂੰ ਲੁਧਿਆਣੇ ਆ, ਮਲੇਰਕੋਟਲੇ ਟਿਕਟ ਨਹੀਂ ਮਿਲਣੀ, ਟਿਕਟ ਉੱਥੇ ਵੀ ਮਿਲੇਗੀ। ਯਾਨੀ ਅਮਰਗੜ੍ਹ ਵੀ ਆਫਿਸ ਆ, ਜੇਕਰ ਮੈਨੂੰ ਮਿਲ ਕੇ ਟਿਕਟ ਪਾਉਣੀ ਆ, ਉਹ ਆ ਟਾਈਮ ਆ ਜੀ।
ਠੀਕ, ਬਹੁਤ ਬਹੁਤ ਧੰਨਵਾਦ ਸਰ ਸਮਾਂ ਦੇਣ ਲਈ। ਸੋ ਤੁਸੀਂ ਵੀ ਆਪਣੀ ਕਿਸਮਤ ਅਜ਼ਮਾਓ ਤੇ ਕੀ ਪਤਾ ਆਉਣ ਵਾਲਾ ਸਮਾਂ ਤੁਹਾਡਾ ਸੁਖਾਵਾਂ ਹੋ ਜੇ। ਤੇ ਕਿਸਮਤ ਅਜ਼ਮਾਨ ਦੇ ਵਿੱਚ ਰਿਸਕ ਤਾਂ ਲੈਣਾ ਹੀ ਪੈਂਦਾ। ਤੋ ਇੱਕ ਵਾਰੀ ਤੁਸੀਂ ਵੀ ਆਓ ਪੰਡਤ ਲੋਟਰੀ ਵਾਲੇ ਜੀ ਕੋਲ ਤੇ ਆ ਕੇ ਲਾਟਰੀ ਪਾਓ ਤੇ ਆਪਣੀ ਕਿਸਮਤ ਅਜ਼ਮਾਓ। ਫਿਰ ਮਿਲਾਂਗੇ ਕਿਸੇ ਹੋਰ ਮੁੱਦੇ ਦੇ ਨਾਲ, ਉਦੋਂ ਤੱਕ ਬਣੇ ਰਹੋ। ਕੈਮਰਾਮੈਨ ਰਕੇਸ਼ ਦੇ ਨਾਲ ਜਸਪ੍ਰੀਤ।